ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਜਿਸ ਤਰ੍ਹਾਂ ਤੁਸੀਂ ਜਾਣਦੇ ਹੈਗੇ ਕਿ ਸਾਡਾ Nawanshahr Doaba YouTube channel ਤੇ ਚੱਲਦਾ ਆ, ਉਸ ਦੇ ਨਾਲ ਨਾਲ ਅਸੀਂ ਇੱਕ ਖਾਨਦਾਨੀ ਵੈਦ ਵੀ ਆ। ਸਾਡਾ ਕੋਈ ਸੌ ਸਾਲ ਤੋਂ ਵੀ ਉੱਪਰ ਸਾਡੇ ਆਯੁਰਵੈਦਿਕ ਦੇ ਕੰਮ ਨੂੰ ਹੋ ਹੋ ਗਿਆ ਆ, ਅਸੀਂ ਕਰ ਰਹੇ ਹਾਂ। ਅੱਜ ਮੈਂ ਤੁਹਾਡੀ ਜਿਹੜੇ ਨਾਲ ਜਿਹੜੀ ਇੱਕ ਵੀਡੀਓ ਸਾਂਝੀ ਕਰਨ ਜਾ ਰਿਹਾ ਆ ਕਿ ਹਾਰਟ ਅਟੈਕ ਦੇ ਨਾਲ ਮੌਤਾਂ ਹੋਣ ਦਾ ਕਾਰਨ ਕੀ ਆ ਤੇ ਅੱਜ ਕੱਲ੍ਹ ਤੁਹਾਡੀ ਜ਼ਿੰਦਗੀ ਜਿਹੜੀ ਆ ਉਹ ਪਹਿਲਾਂ ਨਾਲੋਂ ਕਿਉਂ ਉਮਰਾਂ ਘੱਟ ਗਈਆਂ ਨੇ। ਇਹਦੇ ਪਿੱਛੇ ਬਹੁਤ ਕਾਰਨ ਨੇ। ਤੁਸੀਂ ਦੇਖਿਆ ਹੋਣਾ ਕਿ ਖਾਸ ਕਰਕੇ ਨੌਜਵਾਨਾਂ ਦੀਆਂ ਮੌਤਾਂ ਬਹੁਤ ਹੋ ਰਹੀਆਂ ਆ, ਬਜ਼ੁਰਗਾਂ ਦੀਆਂ ਮੌਤਾਂ ਜਿਹੜੀਆਂ ਹੋ ਰਹੀਆਂ ਆ, ਉਹਨਾਂ ਨੂੰ ਕੋਈ ਗੱਲ ਵੀ ਨਹੀਂ ਹੁੰਦੀ ਹੈਗੀ, ਬਸ ਕੀ ਪਾਇਆ ਜਾਂਦਾ, ਮਾੜਾ ਜਿਹਾ ਦਰਦ ਹੁੰਦਾ, ਦਰਦ ਤੋਂ ਬਾਅਦ ਪੰਜ ਸੱਤ ਮਿੰਟ ਨਹੀਂ ਲੱਗਦੇ, ਉਹਨਾਂ ਦੀ ਮੌਤ ਹੋ ਜਾਂਦੀ ਹੈਗੀ ਆ। ਮੈਂ ਕਾਫੀ ਸਮਾਂ ਪਹਿਲਾਂ ਤਕਰੀਬਨ ਜਿਹੜਾ ਹੈਗਾ ਕਿ ਅਕਸਰ ਬਹੁਤ ਸਾਰੀਆਂ ਵੀਡੀਓ ਪਾਈਆਂ, ਉਸ ਵਕਤ 'ਤੇ ਕਿਸੇ ਨੇ ਬੇਸ਼ੱਕ ਨਹੀਂ ਮੰਨਿਆ, ਪਰ ਸਮਾਂ ਪਾ ਕੇ ਖੁਦ ਜਦੋਂ ਉਹ 'ਤੇ ਖੋਜ ਕੀਤੀ ਜਾਂਦੀ ਆ ਤਾਂ ਹੁਣ ਖੋਜਕਾਰਾਂ ਵੱਲੋਂ ਵੀ ਕਿਹਾ ਗਿਆ ਫਿਰ ਬਾਅਦ ਦੇ ਵਿੱਚ ਕਿ ਇਹ ਗੱਲ ਜਿਹੜੀ ਸੀਗੀ ਬਿਲਕੁਲ ਸੱਚੀ ਸੀਗੀ। ਹੁਣ ਮੈਂ ਤੁਹਾਨੂੰ ਦੱਸਦਾ ਕਿ ਪਹਿਲਾਂ ਗਾਣੇ ਲੱਗਦੇ ਹੁੰਦੇ ਸੀ, ਸਪੀਕਰ ਲੱਗਦੇ ਹੁੰਦੇ ਸੀਗੇ, ਤੁਸੀਂ ਸੁਣਿਆ ਕਦੀ ਉਦੋਂ ਕਿਸੇ ਨੂੰ ਹਾਰਟ ਅਟੈਕ ਹੋਇਆ ਹੋਵੇ? ਉੱਚੀ ਉੱਚੀ ਆਵਾਜ਼ ਵਿੱਚ ਵੀ ਲੱਗਦੇ ਹੁੰਦੇ ਸੀਗੇ। ਕਦੀ ਸੋਚਿਆ ਵੀ ਕਿਸੇ ਨੂੰ ਕਿਸੇ ਦੇ ਸਟੰਟ ਪਏ ਹੋਣ ਜਾਂ ਕਿਸੇ ਕੋਈ ਐਸੀ ਗੱਲ ਹੋਈ ਹੋਵੇ? ਕਦੀ ਵੀ ਤੁਸੀਂ ਨਹੀਂ ਸੋਚਿਆ। ਅਸੀਂ ਕੀ ਕਹਿ ਦਿੰਦੇ ਹਾਂ ਕਿ ਜੀ ਹੁਣ ਖਾਣ ਪੀਣ ਇੱਦਾਂ ਦਾ ਹੋ ਗਿਆ, ਖੁਰਾਕਾਂ ਹੀ ਇੱਦਾਂ ਦੀਆਂ ਹੋ ਗਈਆਂ ਆ, ਬੰਦਾ ਹੁਣ ਕੀ ਕਰੇ, ਬਸ ਖਾਣ ਖਾਣੇ ਦੇ ਵਿੱਚ ਇਹ ਜ਼ਹਿਰਾਂ ਆ ਰਹੀਆਂ ਆ। ਅਸੀਂ ਕਾਰਨ ਇੱਦਾਂ ਦੇ ਸਮਝ ਲੈਂਦੇ ਹਾਂ। ਹੁਣ ਮੈਂ ਅਸਲੀ ਵਜ੍ਹਾ ਮੈਂ ਤੁਹਾਨੂੰ ਇੱਕ ਦੱਸਦਾ ਆ, ਕੋਈ ਮੰਨਣਾ ਨਾ ਮੰਨਣਾ ਤੁਹਾਡੇ 'ਤੇ ਡਿਪੈਂਡ ਕਰਦਾ, ਪਰ ਇਹ ਅਸਲੀਅਤ ਆ, ਇਹ ਸੱਚ ਹੈਗਾ, ਇਹ ਬਿਲਕੁਲ ਸੱਚਾਈ ਹੈਗੀ ਆ। ਇਹਦਾ ਜਿਹੜਾ ਮੌਤਾਂ ਦਾ ਕਾਰਨ ਆ, ਦਿਲ ਦੇ ਰੋਗਾਂ ਦਾ ਕਾਰਨ ਆ, ਦਿਮਾਗੀ ਤੁਸੀਂ ਟੈਨਸ਼ਨਾਂ ਦੇ ਵਿੱਚ ਫਿਰੀ ਫਿਰਦੇ ਹੈਗੇ ਆ, ਇਹਦੇ ਕਾਰਨ ਬਹੁਤ ਵੱਡੇ ਹੈਗੇ ਆ। ਜੇਕਰ ਤਾਂ ਤੁਸੀਂ ਆਮ ਗਾਣੇ ਜਿਹੜੇ ਹੈਗੇ ਸੁਣਦੇ ਹੈਗੇ ਆ, ਜਿਹਦੇ ਮਗਰ ਬੇਸ ਧੱਕ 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 ਧੜਕਣ ਦੀ ਆਵਾਜ਼ ਨਹੀਂ ਹੁੰਦੀ ਹੈਗੀ। ਤੁਸੀਂ ਦੇਖਿਆ ਹੋਣਾ ਕਿ ਕਿਸੇ ਦੇ ਡੀ ਜੇ ਲੱਗਾ ਹੋਵੇ, ਉਹ ਕਿਤੇ ਲੱਗਾ ਸਾਡੇ ਤੋਂ ਕਾਫੀ ਦੂਰ ਹੁੰਦਾ ਆ, ਪਰ ਜਦੋਂ ਅਸੀਂ ਸੁਣਦੇ ਹਾਂ ਤਾਂ ਸਾਡੇ ਦਿਮਾਗ ਦੇ ਵਿੱਚ ਠੱਕ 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 ਦੀ ਆਵਾਜ਼ ਆਉਂਦੀ ਆ। ਇੱਥੋਂ ਤੱਕ ਕਿ ਤੁਹਾਡਾ ਮੰਜਾ ਵੀ ਹਿੱਲਣ ਨੂੰ ਜਿੱਦਾਂ ਹੁੰਦਾ ਆ ਉਹ ਕਰਦਾ ਹੈਗਾ ਆ, ਅਤੇ ਤੁਹਾਡਾ ਸਿੱਧਾ ਹੀ ਉਹ ਦਿਲ 'ਤੇ ਹਾਰਟ ਦੇ ਉੱਪਰ ਜਿਹੜਾ ਆ ਕਿ ਉਹ ਤੁਸੀਂ ਦੇਖਿਆ ਹੋਣਾ ਕਿ ਉਹਦੇ ਉੱਪਰ ਸਿੱਧਾ ਅਸਰ ਹੁੰਦਾ ਹੈਗਾ ਆ।
ਇਹ ਜਿਹੜਾ ਵੇਸ ਬੇਸ ਦਾ ਸਿਸਟਮ ਹੈਗਾ, ਤੁਹਾਨੂੰ ਗਾਣਾ ਨਹੀਂ ਸੁਣਾਈ ਦਿੰਦਾ, ਤੱਕ ਤੱਕ ਧੜਕਣ ਹੀ ਸੁਣਾਈ ਦਿੰਦੀ ਹੈਗੀ ਆ। ਹੁਣ ਤੁਸੀਂ ਸੋਚੋਗੇ ਕਿ ਇਹਦੇ ਨਾਲ ਇਸ ਤਰ੍ਹਾਂ ਕਿੱਦਾਂ ਹੋ ਜਾਏਗਾ। ਹੁਣ ਤੁਸੀਂ ਕਿਤੇ ਹਥੌੜਾ ਹਲ ਹਲਕੇ ਹਲਕਾ ਤੁਸੀਂ ਹਥੌੜਾ ਮਾਰੀ ਚੱਲੋ, ਜਾਂ ਤੁਸੀਂ ਉਂਗਲ ਨੂੰ ਵੀ ਇਹੋ ਹਲਕਾ ਹਲਕਾ ਇੱਦਾਂ ਇੱਦਾਂ ਕਰੀ ਚੱਲੋ, ਉਹ ਵੀ ਘਸ ਜਾਏਗੀ। ਇਹ ਜਿਹੜਾ ਆਏ ਦਿਨੇ ਪ੍ਰੋਗਰਾਮ ਰਹਿੰਦੇ ਆ, ਤੁਸੀਂ ਦੇਖਿਆ ਵਿਆਹ ਸ਼ਾਦੀਆਂ ਦੇ ਜਾਂ ਖੁਸ਼ੀ ਦੇ ਜਾਂ ਹੋਰ ਵਗੈਰਾ ਪ੍ਰੋਗਰਾਮ ਰਹਿੰਦੇ ਹੈਗੇ ਆ, ਅਤੇ ਉੱਥੇ ਡੀ ਜੇ ਸਿਸਟਮ ਵੀ ਹੁੰਦਾ ਹੈਗਾ। ਚਲੋ ਜੇ ਸਾਡੇ ਆਪਣੇ ਨਹੀਂ ਹੁੰਦਾ ਮੰਨ ਲਓ, ਤਾਂ ਕਿਸੇ ਗੁਆਂਢੀਆਂ ਦੇ ਹੁੰਦਾ ਜਾਂ ਕਿਸੇ ਹੋਰ ਦੇ ਹੁੰਦਾ ਆ, ਵਿਆਹ ਸ਼ਾਦੀਆਂ 'ਚ ਹੁੰਦਾ ਆ। ਤਿੰਨ ਤਿੰਨ ਚਾਰ ਚਾਰ ਪੰਜ ਪੰਜ ਘੰਟੇ ਜਿਹੜਾ ਉਹ ਡੀ ਜੇ ਸਿਸਟਮ ਚੱਲਦਾ ਹੈਗਾ ਆ, ਅਤੇ ਜਦੋਂ ਉਹ ਉਹਦੀ ਜਿਹੜੀ ਬੇਸ ਦੀ ਧੜਕਣ, ਜਿਹੜੀ ਠੱਕ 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 ਧੜਕਣ ਬੇਸ ਜਿਹੜੀ ਹੁੰਦੀ ਹੈਗੀ ਕਿ ਉਹ ਤੁਹਾਡੇ ਹਾਰਟ ਨੂੰ ਕਮਜ਼ੋਰ ਬਹੁਤ ਕਰਦੀ ਹੈਗੀ ਆ। ਤੁਸੀਂ ਦੇਖਿਆ ਹੋਣਾ ਕਿ ਕਈ ਵਾਰ ਕਿਤੇ ਡੀ ਜੇ ਚੱਲਦਾ ਹੁੰਦਾ ਆ ਜਾਂ ਲੱਗਾ ਹੁੰਦਾ, ਤਾਂ ਉੱਥੇ ਤੁਸੀਂ ਦੇਖਦੇ ਆ ਕਿ ਅਚਾਨਕ ਕਿਸੇ ਦੀ ਮੌਤ ਹੋ ਜਾਂਦੀ ਹੈਗੀ ਆ। ਇਹ ਜੇ ਤੁਸੀਂ ਕਹੋ ਭਾਈ ਵੀ ਡੀ ਜੇ ਵਿੱਚ ਕੰਮ ਕਰਨ ਵਾਲੇ ਆ ਜਾਂ ਕਿੱਦਾਂ ਆ, ਤੁਸੀਂ ਉਹਨਾਂ ਦਾ ਵੀ ਕੋਈ ਸਰਵੇ ਕਰਕੇ ਦੇਖ ਲਿਓ ਕੀ ਹੁੰਦਾ ਹੈਗਾ ਆ। ਗੋਲੀਆਂ ਦਵਾਈਆਂ ਦੁਆਲੇ ਲੱਗੇ ਰਹਿੰਦੇ ਹੈਗੇ ਆ। ਸੋ ਸਾਡੀ ਰਿਕੁਐਸਟ ਆ, ਗਾਣੇ ਆ, ਖੁਸ਼ੀ ਆ, ਮਨਾਉਣੀ ਆ, ਮਨਾਉਣੀ ਚਾਹੀਦੀ ਆ। ਤੁਸੀਂ ਜਿਹੜੇ ਆਮ ਗੀਤ ਹੁੰਦੇ ਹੈਗੇ ਆ, ਜਿਸ ਦੇ ਮਗਰ ਬੇਸ ਦਾ ਸਹਾਰਾ ਨਾ ਲਓ, ਜਿਹੜੀ ਉਹ ਉੱਚੀ ਆਵਾਜ਼ ਦੇ ਵਿੱਚ ਠੱਕ ਠੱਕ ਧੜਕਣ ਜਿਹੇ ਦੀ ਜਿਹੜੀ ਆਵਾਜ਼ ਹੁੰਦੀ ਹੈਗੀ ਆ, ਤੁਹਾਡੀ ਭਾਸ਼ਾ 'ਚ ਹੁਣ ਮੈਨੂੰ ਨਹੀਂ ਪਤਾ ਉਹ ਕੀ ਕਹਿੰਦੇ ਹੈਗੇ ਆ, ਉਹ ਨਾ ਰੱਖੋ। ਜਿਹੜਾ ਗਾਣੇ ਆਮ ਚੱਲਦੇ ਉਹ ਚਲਾਈ ਚੱਲੋ, ਉਹਦੇ ਨਾਲ ਤੁਹਾਡੇ ਕਦੇ ਹਾਰਟ ਦੇ ਉੱਪਰ, ਤੁਹਾਡੇ ਦਿਮਾਗ ਦੇ ਉੱਪਰ ਜਾਂ ਕਿਸੇ ਤਰ੍ਹਾਂ ਦਾ ਕੋਈ ਐਡਾ ਅਸਰ ਨਹੀਂ ਪੈਂਦਾ ਹੈਗਾ। ਉਹ ਗਾਣੇ ਵੀ ਤੁਸੀਂ ਸੁਣ ਲਓਗੇ, ਤੁਸੀਂ ਭਲਾ ਉੱਚੀ ਆਵਾਜ਼ ਵਿੱਚ ਵੀ ਲਾ ਕੇ ਸੁਣ ਲਓਗੇ, ਤੁਸੀਂ ਦੇਖ ਲਿਓ ਕਿ ਤੁਹਾਨੂੰ ਉਹਦੇ ਤੁਹਾਡੇ ਉਹ ਹਾਰਟ ਦੇ ਉੱਪਰ ਜਿਹੜਾ ਆ, ਦਿਲ ਦੇ ਉੱਪਰ ਉਹ ਅਟੈਕ ਨਹੀਂ ਕਰਦੇ ਹੈਗੇ ਅਤੇ ਨਾ ਦਿਮਾਗ ਦੇ ਉੱਪਰ ਅਟੈਕ ਕਰਦੇ ਆ। ਤੁਸੀਂ ਦੇਖ ਲਓ ਵੀ ਤੁਹਾਡੇ ਤੋਂ ਇਹ ਭਲਾ ਅੱਧਾ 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 ਕਿਲੋਮੀਟਰ ਦੇ ਉੱਪਰ ਕਿਸੇ ਦੇ ਡੀ ਜੇ ਲੱਗਾ ਆ ਹੋਵੇ, ਤਾਂ ਤੁਸੀਂ ਦੇਖ ਲਓ ਕਿ ਤੁਸੀਂ ਅੱਧਾ ਕਿਲੋਮੀਟਰ ਦੇ ਦਾਇਰੇ ਦੇ ਵਿੱਚ ਆਪਣੇ ਮੰਜੇ ਦੇ ਉੱਪਰ ਰਾਤ ਨੂੰ ਪਏ ਆ, ਤਾਂ ਤੁਸੀਂ ਦੇਖੋ ਕਿ ਤੁਹਾਡੇ ਹਾਰਟ ਦੇ ਉੱਪਰ ਉਹ ਕਿਸ ਤਰ੍ਹਾਂ ਉਹਦਾ ਅਸਰ ਹੁੰਦਾ ਆ, ਦਿਲ ਦੇ ਉੱਪਰ ਉਹ ਜਿਹੜੀ ਧੜਕਣ ਜਿਹੀ ਆ, ਬੇਸ ਜਿਹੜੀ ਆ, ਉਹਦਾ ਕਿੱਡਾ ਵੱਡਾ ਅਸਰ ਹੁੰਦਾ ਹੈਗਾ ਆ। ਸੋ ਸਭ ਤੋਂ ਵੱਡਾ ਜਿਹੜਾ ਹਾਰਟ ਅਟੈਕ ਦਾ ਕਾਰਨ ਹੈਗਾ ਆ, ਉਹ ਸਭ ਤੋਂ ਵੱਡਾ ਇਹ ਹੈਗਾ। ਅਤੇ ਦੂਜਾ ਇੱਕ ਹੋਰ ਕਾਰਨ ਦੱਸ ਦਿੰਦੇ ਹਾਂ, ਅਸੀਂ ਹੈੱਡਫੋਨ ਲਾ ਕੇ ਸੁਣਦੇ ਹਾਂ ਤਾਂ ਉਹਦੇ ਵਿੱਚ ਵੀ ਕਈ ਵਾਰ ਐਸੇ ਬੇਸ ਵਾਲੇ ਗਾਣੇ ਹੁੰਦੇ ਹੈਗੇ ਆ ਜੋ ਸਾਡੇ ਜਿਹੜੇ ਆ ਕਿ ਪੂਰੇ ਸਰੀਰ ਦੇ ਉੱਪਰ ਨੁਕਸਾਨ ਪਹੁੰਚਾਉਂਦੇ ਹੈਗੇ ਆ। ਅਸੀਂ ਕਹਿੰਦੇ ਹੈੱਡਫੋਨ ਲਾ ਲਓ, ਉਹਦੇ 'ਤੇ ਕਰ ਲਓ, ਉਹਦੇ ਨਾਲ ਵੀ ਜਿਹੜਾ ਆ ਕਾਫੀ ਨੁਕਸਾਨ ਹੁੰਦਾ ਹੈਗਾ ਆ। ਸੋ ਇਸ ਕਰਕੇ ਸਾਡਾ ਕੰਮ ਤਾਂ ਹੈਗਾ ਦੱਸਣਾ। ਤੁਸੀਂ ਕਿਤੇ ਡੀ ਜੇ 'ਤੇ ਚੱਲ ਜਾਓ ਜਾਂ ਉੱਥੇ ਚੱਲ ਜਾਓ, ਜਦੋਂ ਆਉਂਦੀ ਆ, ਤੁਸੀਂ ਦੇਖਿਆ ਹੋਣਾ ਕਿ ਸਾਨੂੰ ਉਹ ਖੁਸ਼ੀ ਖੁਸ਼ੀ ਦੇ ਵਿੱਚ ਮਹਿਸੂਸ ਨਹੀਂ ਬਹੁਤਾ ਹੁੰਦਾ, ਲੇਕਿਨ ਤੁਸੀਂ ਦੇਖਿਆ ਹੋਣਾ ਕਿ ਤੁਹਾਡੇ ਹਾਰਟ ਜਿਹੜੇ ਹਾਰਟ ਦੇ ਉੱਪਰ ਜਿਨ੍ਹਾਂ ਨੇ ਪੰਪ ਪਾਏ ਹੁੰਦੇ ਆ, ਸੋਰੀ, ਜਿਹਨਾਂ ਸਟੰਟ ਵਗੈਰਾ ਇਹ ਹਾਰਟ ਵਗੈਰਾ ਦੇ ਸਾਰੇ ਪਾਏ ਹੋਏ ਹੈਗੇ ਆ, ਉਹਨੂੰ ਤਾਂ ਮੈਂ ਉਹਨਾਂ ਨੂੰ ਤਾਂ ਮੈਂ ਬਿਲਕੁਲ ਕਹੂੰਗਾ ਕਿਤੇ ਵੀ ਇਹੋ ਜਿਹਾ ਡੀ ਜੇ ਸਿਸਟਮ ਜਾਂ ਕੁਛ ਹੈਗਾ ਆ, ਆਪਣੇ ਥੋੜ੍ਹੇ ਜਿਹੇ ਮਨੋਰੰਜਨ ਦੇ ਲਈ ਕਿਰਪਾ ਕਰਕੇ ਉਹ ਉੱਥੋਂ ਥੋੜ੍ਹਾ ਜਿਹਾ ਪਰੇ ਰਹੋ ਤਾਂ ਜ਼ਿਆਦਾ ਵਧੀਆ ਹੈਗਾ ਆ, ਕਿਉਂਕਿ ਇਹ ਜਿਹੜਾ ਬੇਸ ਜਿਹੜੀ ਹੈਗੀ ਆ, ਧੜਕਣ ਦੀ ਆਵਾਜ਼ ਹੈਗੀ ਆ, ਠੱਕ ਠੱਕ ਦੀ ਆਵਾਜ਼ ਹੈਗੀ ਆ, ਇਹ ਬੇਹੱਦ ਹੀ ਚਿੰਤਾਜਨਕ ਹੈਗੀ ਆ। ਨਵੀਂ ਨੀਤੀਆਂ ਬੇਸ਼ੱਕ ਆ ਰਹੀਆਂ ਹੈਗੀਆਂ, ਅਸੀਂ ਨਹੀਂ ਇਹ ਕਹਿੰਦੇ ਕਿ ਆਪਣਾ ਮਨੋਰੰਜਨ ਨਾ ਕਰੋ, ਆਪਣੇ ਤੁਸੀਂ ਗਾਣੇ ਨਾ ਸੁਣੋ, ਪਰ ਮੌਤ ਦੇ ਮੂੰਹ ਦੇ ਵਿੱਚ ਜਿਹੜਾ ਤੁਸੀਂ ਜਾ ਰਹੇ ਹੋ, ਇਹ ਇੱਕ ਬਹੁਤ ਵੱਡਾ ਇਹ ਕਾਰਨ ਹੈਗਾ ਆ। ਸੋ ਇਸ ਕਰਕੇ ਮੈਂ ਬਾਕੀਆਂ ਨੂੰ ਇਹ ਵੀ ਬੇਨਤੀ ਕਰਾਂਗਾ ਕਿ ਜਿਹੜਾ ਫਾਸਟ ਫੂਡ ਆ, ਇਹ ਵੀ ਚਲੋ ਕਦੀ ਕਦੀ ਖਾਣਾ ਖਾ ਲਓ, ਫਾਸਟ ਫੂਡ ਜਿਹੜਾ ਹੈਗਾ ਆ ਇਹ ਵੀ ਬੜਾ ਨੁਕਸਾਨ ਕਰਦਾ ਆ, ਅੱਜ ਕੱਲ੍ਹ ਕੈਮੀਕਲ ਯੁਕਤ ਹੁੰਦਾ ਹੈਗਾ ਆ। ਲੇਕਿਨ ਜਿਹੜੀ ਮੈਂ ਆਹ ਗੱਲ ਕਰ ਰਿਹਾ ਕਹਿਣਾ, ਉੱਥੇ ਕੀ ਆ, ਆਹ ਡੀ ਜੇ ਸਿਸਟਮ ਤਾਂ ਦੋ ਚਾਰ ਘੰਟੇ ਲੱਗਾ ਹੈਗਾ ਆ, ਉਹਦੇ ਵਿੱਚ ਅਸੀਂ ਸੀਗੇ, ਪਰ ਉਹ ਦੋ ਚਾਰ ਘੰਟੇ ਹੀ ਸੂਈ ਦੀ ਚਾਲ ਏ। ਤੁਸੀਂ ਅੰਦਾਜ਼ਾ ਲਾ ਕੇ ਦੇਖੋ ਆਪਣੀ ਜ਼ਿੰਦਗੀ ਵਿੱਚ ਇੱਕ ਮਹੀਨੇ ਵਿੱਚ ਦਾ ਦੋ ਜਾਂ ਛੇ ਮਹੀਨੇ ਦੇ ਵਿੱਚ ਕਿੰਨੀ ਵਾਰ ਉਹ ਜਿਹੜਾ ਜਿਹੜੀ ਡੀ ਜੇ ਸਿਸਟਮ ਹੈਗਾ ਆ, ਜਿਹਦੇ ਪਿੱਛੇ ਬੇਸ ਦੀ ਬਹੁਤ ਧੱਕ ਧੱਕ ਦੀ ਧੜਕਣ ਦੀ ਆਵਾਜ਼ ਹੁੰਦੀ ਆ, ਉਹ ਸੂਈ ਦੀ ਚਾਲ ਏ ਤੁਹਾਨੂੰ ਨੁਕਸਾਨ ਪਹੁੰਚਾਏਗੀ, ਇੱਕਦਮ ਨਹੀਂ ਨੁਕਸਾਨ ਪਹੁੰਚਾਏਗੀ। ਸੂਈ ਦੀ ਚਾਲ ਏ ਨੁਕਸਾਨ ਪਹੁੰਚਾਉਂਦੀ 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 ਤੁਹਾਡੇ ਹਾਰਟ ਨੂੰ ਜਿਹੜਾ ਆ ਉਹਨੂੰ ਵੀਕ ਕਰ ਦੇਗੀ। ਤੁਸੀਂ ਦੇਖਿਆ ਹੋਣਾ ਅੱਜ ਕੱਲ੍ਹ ਕਿੰਨੇ ਸਟੰਟ ਪੈ ਰਹੇ ਆ, ਜ਼ਿਆਦਾਤਰ ਦਿਲ ਦੀਆਂ ਬਿਮਾਰੀਆਂ ਜਿਹੜੀਆਂ ਹਾਰਟ ਦੀਆਂ ਬਿਮਾਰੀਆਂ ਉਹ ਹੋ ਰਹੀਆਂ, ਉਹਦੇ ਪਿੱਛੇ ਕਾਰਨ ਇਹੀ ਹੈਗਾ। ਅਤੇ ਇੱਕ ਮੈਂ ਹੋਰ ਰਿਕੁਐਸਟ ਕਰਾਂਗਾ, ਬੇਨਤੀ ਕਰਾਂਗਾ, ਜਿਹੜੇ ਆਪਣੇ ਵਾਹਨਾਂ ਦੇ ਉੱਪਰ ਉੱਚੀ ਆਵਾਜ਼ ਦੇ ਵਿੱਚ ਇੰਨੇ ਸਪੀਕਰ ਲਾ ਕੇ ਤੁਰੇ ਫਿਰਦੇ ਆ, ਤੁਸੀਂ ਦੇਖਿਆ ਹੋਣਾ ਆ, ਉਹ ਜਦੋਂ ਵਾਹਨ ਵੀ ਚਲਾਉਂਦੇ ਆ, ਜਿਸ ਤਰ੍ਹਾਂ ਕਿ ਉਹ ਮਤਲਬ ਗਾਣੇ ਦੀ ਜਾਂ ਜਿਹੜੀ ਉਹ ਆਵਾਜ਼ ਉੱਚੀ ਹੁੰਦੀ ਆ, ਉਹਦੇ ਮੁਤਾਬਕ ਹੀ ਉਹਨਾਂ ਦੀ ਸਪੀਡ ਜਿਹੜੀ ਹੈਗੀ ਹੈ ਵਾਹਨ ਦੀ ਹੁੰਦੀ ਆ ਅਤੇ ਐਕਸੀਡੈਂਟ ਹੁੰਦੇ ਹੈਗੇ ਆ। ਔਰ ਤੁਸੀਂ ਦੇਖਿਆ ਹੋਣਾ ਕਿ ਬਹੁਤ ਸਾਰੀਆਂ ਮੌਤਾਂ ਹੁੰਦੀਆਂ। ਕਿਰਪਾ ਕਰਕੇ ਜਦੋਂ ਤੁਸੀਂ ਸੜਕ 'ਤੇ ਚੱਲਦੇ ਹੋ, ਟਰੈਕਟਰ ਟਰੈਲੀਆਂ ਵਾਲੇ ਜਾਂ ਗੱਡੀਆਂ ਵਾਲੇ ਆ ਜਾਂ ਕੋਈ ਵੀ ਹੈਗਾ, ਕਿਰਪਾ ਕਰਕੇ ਉਸ ਵੇਲੇ ਜੇ ਤੁਸੀਂ ਸੁਣਨਾ ਹੀ ਹੈਗਾ ਤਾਂ ਆਪਣੀ ਹਲਕੀ ਆਵਾਜ਼ ਆਪਣੇ ਤੱਕ ਤੁਸੀਂ ਸੀਮਿਤ ਕਰ ਲਓ। ਆਹ ਜਿਹੜਾ ਸ਼ੋਰ ਸ਼ਰਾਬਾ ਲੋਕਾਂ ਨੂੰ ਸੁਣਾ ਕੇ ਤੁਸੀਂ ਉਹਦੇ ਤੋਂ ਕੀ ਲੈਣਾ ਹੈਗਾ? ਇਹਨਾਂ ਲੋਕਾਂ ਦਾ ਵੀ ਨੁਕਸਾਨ ਹੁੰਦਾ, ਆਪਣਾ ਨੁਕਸਾਨ ਵੀ ਹੁੰਦਾ। ਔਰ ਕਈ ਵਾਰ ਮੈਂ ਤੁਹਾਨੂੰ ਇਹ ਦੱਸਦਾ ਹਾਂ ਕਿ ਵਿਆਹ ਸ਼ਾਦੀਆਂ ਜਾਂ ਪ੍ਰੋਗਰਾਮਾਂ 'ਤੇ ਜਾਂ ਅਸੀਂ ਆਮ ਗੱਡੀਆਂ ਦੇ ਵਿੱਚ ਵੀ ਬਹਿੰਦੇ ਹੈਗੇ ਹਾਂ, ਉਹਨਾਂ ਦੇ ਵਿੱਚ ਵੀ ਜਿਹੜਾ ਇਹ ਸਪੀਕਰ ਸਿਸਟਮ ਲੱਗਾ ਹੁੰਦਾ ਅਤੇ ਉਹਦੇ ਵਿੱਚ ਵੀ ਜਿਹੜਾ ਹੈ ਕਿ ਬੇਸ ਦੀ ਆਵਾਜ਼ ਜਿਹੜੀ ਹੈਗੀ ਆ, ਜਿਹੜੇ ਉਹ ਵੀ ਸੁਣਦੇ ਹੈਗੇ ਆ, ਉਹ ਤੁਹਾਡੀ ਸਿਹਤ ਨੂੰ ਨੁਕਸਾਨ ਪਹੁੰਚਾਉਂਦੇ ਆ। ਸੋ ਕਿਰਪਾ ਕਰਕੇ ਮੈਂ ਤਾਂ ਇਹੀ ਬੇਨਤੀ ਕਰਾਂਗਾ, ਅਗਰ ਤੁਸੀਂ ਹਾਰਟ ਅਟੈਕ ਤੋਂ ਬਚਣਾ ਚਾਹੁੰਦੇ ਹੈਗੇ ਆ, ਠੀਕ ਹੈ ਨਾ, ਅਤੇ ਇਸ ਕਰਕੇ ਜਿਹੜਾ ਡੀ ਜੇ ਸਿਸਟਮ ਦੇ ਵਿੱਚ ਜਿਹੜੀ ਉਹ ਬੇਸ ਦੀ ਆਵਾਜ਼ ਆ, ਧੜਕਣ ਦੀ ਆਵਾਜ਼ ਆ, ਉੱਚੀ ਉੱਚੀ ਹੈਗੀ, ਕਿਰਪਾ ਕਰਕੇ ਉਸ ਨੂੰ ਅਵਾਇਡ ਕਰੋ, ਉਸ ਨੂੰ ਕਰੀ ਕਿਰਪਾ ਕਰਕੇ ਨਾ ਲਗਾਓ। ਆਪਣੇ ਥੋੜ੍ਹੇ ਜਿਹੇ ਮਨੋਰੰਜਨ ਦੇ ਲਈ ਤੁਸੀਂ ਮੌਤ ਦੇ ਮੂੰਹ ਵਿੱਚ ਨਾ ਜਾਓ। ਇਹ ਮੈਂ ਤੁਹਾਨੂੰ ਇੱਕ ਕਾਰਨ ਦੱਸ ਦਿੱਤਾ ਆ, ਕੋਈ ਮੰਨੇ ਚਾਹੇ ਨਾ ਮੰਨੇ, ਇਹ ਸਭ ਕੁਝ ਤੁਹਾਡੇ ਦੇ ਉੱਪਰ ਡਿਪੈਂਡ ਕਰਦਾ ਹੈਗਾ ਆ। ਸੋ ਸਾਡਾ ਤਾਂ ਇੱਕ ਵੈਦ ਹੋਣ ਦੇ ਨਾਤੇ ਤੁਹਾਨੂੰ ਸਮਝਾਉਣਾ ਫਰਜ਼ ਆ, ਦੱਸਣਾ ਫਰਜ਼ ਹੈਗਾ ਆ। ਹਾਰਟ ਦੇ ਮਰੀਜ਼ ਜਿਹੜੇ ਹੈਗੇ ਘੱਟੋ ਘੱਟ ਉਹ ਤਾਂ ਸ਼ਾਇਦ ਮੇਰੀ ਇਸ ਰਿਕੁਐਸਟ ਨੂੰ ਮੰਨੇ ਲੈਣਗੇ ਕਿ ਇਹੋ ਜਿਹੀਆਂ ਚੀਜ਼ਾਂ ਤੋਂ ਥੋੜ੍ਹਾ ਦੂਰ ਰਹਿਣਗੇ। ਅਸੀਂ ਕਹਿ ਲੈਂਦੇ ਹਾਂ ਦਰਵਾਜ਼ੇ ਬੰਦ ਕਰ, ਤੁਸੀਂ ਦਰਵਾਜ਼ੇ ਵੀ ਬੰਦ ਕਰ ਲਓ, ਰਾਤ ਨੂੰ ਕਿਸੇ ਨੇ ਗੁਆਂਢੀਆਂ ਦੇ ਤੁਹਾਡੇ ਡੀ ਜੇ ਲੱਗਾ ਤਾਂ ਉਹ ਸਿਸਟਮ ਹੈਗਾ, ਤੁਸੀਂ ਦੇਖ ਲਓ ਦਰਵਾਜ਼ੇ ਬੰਦ ਕਰਨ ਦੇ ਬਾਵਜੂਦ ਵੀ ਤੁਹਾਨੂੰ ਇੱਕ ਕੰਪਨ ਜਿਹੀ ਮਹਿਸੂਸ ਹੋਏਗੀ। ਇਸ ਕਰਕੇ ਜੇਕਰ ਤੁਸੀਂ ਕਿਸੇ ਤਰ੍ਹਾਂ ਦੀ ਹੋਰ ਸਲਾਹ ਲੈਣਾ ਚਾਹੁੰਦੇ ਆ ਤਾਂ ਅਠਾਨਵੇਂ ਸੱਤ ਸੌ ਤਰੇਂਹਠ ਉਣਾਸੀ ਚਾਰ ਸੌ ਨੜਿਨਵੇਂ, ਅਠਾਨਵੇਂ ਸੱਤ ਸੌ ਤਰੇਂਹਠ ਉਣਾਸੀ ਚਾਰ ਸੌ ਨੜਿਨਵੇਂ 'ਤੇ ਮੈਨੂੰ ਫੋਨ ਕਰਕੇ ਤੁਸੀਂ ਸਲਾਹ ਲੈ ਸਕਦੇ ਹੈਗੇ ਆ। ਸੋ ਕਿਸੇ ਨੂੰ ਸਟੰਟ ਪਾਉਣ ਦੀ ਲੋੜ ਨਹੀਂ ਹੈਗੀ, ਸਾਡੇ ਕੋਲ ਇਹੋ ਜਿਹੀ ਦਵਾਈ ਵੀ ਹੁੰਦੀ ਹੈ। ਧੰਨਵਾਦ।